ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਵਾ ਆਪਣੇ ਕੋਲ 2 ਮੱਝਾਂ ਤੇ 3 ਗਾਵਾਂ, ਹਨਾ?
3 ਗਾਵਾਂ, ਹਾਂਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਆਹ ਵਾਲੀ ਤੋਂ ਹੀ ਆਪਾਂ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈਏ। ਗੱਭਣ ਆਏ?
ਗੱਭਣ ਜੇ, ਗੱਭਣ।
ਤੋਰ ਦੋ।
ਉਧਰ ਦੀ ਭਾਰੀ ਝੋਟੀ ਹੈ।
ਬਾਕੀ ਚਲੋ ਰਾਜੀ ਆ, ਸਾਂਭੀ ਸੁੰਭੀ ਚੰਗੀ ਆ।
ਪਿਛਲੇ ਸੂਏ ਉਧਰੋਂ ਲਿਆਂਦੀ ਭਾਜੀ ਉਹਨਾਂ, ਦੂਜੇ ਸੂਏ ਸੂਣਾ ਇਹਨੇ।
ਅੱਜ ਲੈ ਆਇਓ ਜੀ। ਕੱਦ ਭਾਵੇਂ ਇਹਦਾ ਬਹੁਤਾ ਉੱਚਾ ਨਹੀਂ ਆ, ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ।
ਠੰਡੀ ਠੰਡੀ ਬਹੁਤ ਹੈ ਜੀ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਆਹ ਦੇਖ ਸਕਦੇ ਜੀ, ਅਜੇ ਆ ਵੀ ਤਿਆਰ ਹੋਣੀ ਆ, ਚੰਗੀ ਭਰ ਜੂਗੀ ਸੂਣ ਤੱਕ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ, ਬਾਕੀ ਉਹ ਮਾਸ ਜਿਹਾ ਵੱਖਰਾ ਲੱਗਾ ਵਿੱਚ ਤੇ ਚੰਗੇ ਗੈਪ ਤੇ ਜਿਹੜਾ ਥਣ ਲੱਗਾ। ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ ਇਹ?
ਦੁੱਧ ਪਹਿਲੇ ਸੂਏ ਤੇ ਉਧਰੋਂ ਲਿਆਂਦੀ ਹਰਿਆਣਿਓਂ, ਉਦੋਂ ਇਹਨੇ 14-15 ਕਿਲੋ ਦਿੱਤਾ।
ਅੱਛਾ।
ਐਰਕਾਂ 15-16 ਕਿਲੋ ਭਾਜੀ ਦਊਗੀ ਦੁੱਧ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦਈਏ ਇੱਕ ਦਸ ਦੀ।
ਕਰ ਦਈਏ ਮਾਣ ਤਾਨ।
ਪੰਜ ਛੱਡ ਦਈਏ।
ਇੱਕ ਪੰਜ ਦੀ ਕਿ ਹੋਰ ਕਰ ਦਈਏ ਮਾਣ ਤਾਨ?
ਹਾਂਜੀ। ਪੰਜ ਹੋਰ ਛੱਡ ਦਈਏ।
ਅੱਛਾ, ਪੂਰੇ ਲੱਖ ਦੀ ਦੇ ਦਈਏ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ, ਹਨਾ?
ਜੱਸ ਨੂੰ ਭਾਜੀ 95,000 ਦੇਣੀ ਆ। ਜੱਸ ਨੋ ਜਿਹੜੀ।
ਅੱਛਾ ਜੀ। ਅੱਛਾ, ਜੈਸ ਨੂੰ ਜਿਹੜੀ ਕਹਿੰਦੇ ਵੀ 95।
ਸਾਂਭ ਛੱਡ ਕੇ।
ਬਾਕੀ ਚਲੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਵਾ, ਗੋਲ ਸਿੰਗ ਦੀ ਮੱਝ ਆ। ਬਾਕੀ ਕੋਈ ਵੀਰ ਆਣ ਕੇ ਵੇਖ ਲੈ ਇੱਕ ਵਾਰੀ।
ਸ਼ਾਮ ਛੱਡ ਕੇ ਦੇਤੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਵੇਖੋ ਹਾਲੇ ਢਿੱਲਾ ਹੈਗੀਆਂ।
ਤੇ ਹਾਂਜੀ, ਆਹ ਤਾਜੀ ਸੂਈ ਮੱਝ ਆ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਜੇ?
ਅੱਜ ਇਹਨੂੰ ਦੂਜਾ ਦਿਨ ਜੇ ਭਾਜੀ।
ਅੱਛਾ, ਦੂਸਰਾ ਦਿਨ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਤਾਂ ਜੇ ਬੋਲਾ ਹੀ ਹੋਣਾ ਆ।
ਬੋਲਾ ਹੀ ਬੋਲਾ ਭਾਜੀ, ਹੁਣ 8 ਕਿਲੋ ਹੋਣਾ ਦੇਖੋ।
ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਭਾਜੀ 12-13 ਕਿਲੋ ਦਊਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਤੇ ਆ
ਸੂਣ ਕਰਨ ਨੇ ਲੱਪਾ ਜਿਹਾ ਲਾਇਆ ਭਾਜੀ।
ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਚਲੋ ਲੈ ਜਾਓ ਫਿਰ।
ਹਾਲੇ ਲੱਪਾ ਜਿਹਾ ਲਾਇਆ ਸੂਣ ਕਰਨ।
ਤਾਜੀ ਸੂਈ ਉਹਦੇ ਕਰਕੇ ਥੋੜੀ ਲੱਪੇ ਜਿਹਾ। ਅੱਜ ਲੈ ਵੀਰ ਜੀ।
ਪੂਰੀ ਵੱਡੀ ਮਹੀਂ, ਡੇਰੀ ਵਾਲੀ ਮਹੀਂ ਹੈ ਪੂਰੀ ਵੱਡੀ।
ਕੱਦ ਕਾਠ ਚਲੋ ਚੰਗਾ ਵਾ। ਲੈ ਜਾ। ਬਾਕੀ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਵਾ।
ਇਹ ਵੇਖੋ, ਪਤਾ ਨਹੀਂ ਲੱਗਾ ਕਿਹੜੇ ਹੈਗੇ ਇਸ ਰਾਤ ਦਾ। ਅਗਲਾ ਹੁਣ ਨਹੀਂ ਹੈਗੇ ਕੁੱਤੇ, ਰਾਤ ਨੂੰ ਹੋਣਾ ਬਸ।
ਤੇ ਇਹਦਾ ਮੁੱਲ ਵੀਰ ਜੀ ਫਿਰ
ਦੇ ਦਈਏ ਭਾਜੀ 95,000 ਦੀ।
95 ਦੀ ਕਿ ਕਰ ਦਈਏ ਮਾਨਤਾਨ?
ਹਾਂਜੀ। ਪੰਜ ਛੱਡ ਦਈਏ।
ਹੋਰ ਕਰ ਦਈਏ ਮਾਨਤਾਨ?
80 ਦੇ ਦਈਏ।
80 ਦੀ?
ਹਾਂਜੀ।
ਦੋ ਹੋਰ ਛੱਡ ਦਈਏ।
ਛੱਡ ਦਾਂਗੇ।
78,000 ਦੀ ਜਿਹੜੀ ਦੇ ਦਈਏ ਨਾ।
ਠੀਕ।
ਤੇ ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਾਨ। ਆ ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ ਬਿਲਕੁਲ। ਕੀ ਜੇ ਮਗਰ ਇਹਦੇ?
ਕੱਟੀ ਜੇ ਭਾਜੀ, ਕੱਟੀ ਜੇ।
ਮਗਰ ਇਹਦੇ ਕੱਟੀ ਕੱਟੀ ਚੰਗੀ ਭਲੀ ਪਲੋਸੇ ਕਰੀ ਠਾ
ਗਿੱਲਾ ਨਾੜੂ ਭਾਜੀ ਹਲੇ ਬਿਲਕੁਲ।
ਖਾ ਲਈ ਜੇ।
ਕੇ ਦਿਖਾ ਦੇ। ਆਹ ਦੇਖ ਸਕਦੇ ਜੀ, ਤਾਜ਼ਾ ਹੀ ਨਾੜੂ ਜਿਹੜਾ ਬਿਲਕੁਲ ਨਾਲ ਆ।
ਗਿੱਲਾ ਨਾੜੂ।
ਆ ਜਰਸੀ ਗਾਂ ਆ ਗਈ ਇੱਕ ਹੁਣ।
ਉਹ ਇੱਧਰ ਹੋ ਜਾ ਭਾਈ।
ਕੋਈ ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਦੱਸ ਦਈਏ ਇਹਦੇ ਬਾਰੇ ਵੀਰ ਜੀ।
ਇਹਦੇ ਕੋਲ ਦੁੱਧ ਭਾਜੀ 16 ਕਿਲੋ ਹੁਣ ਕੰਡੇ ਵਾਲਾ ਹੋਊਗਾ, 15 ਕਿਲੋ ਦੀ ਗਰੰਟੀ ਦਾਂਗੇ ਭਾਜੀ ਦੁੱਧ ਦੀ।
ਅੱਛਾ, ਠੀਕ ਹੈ।
ਹਾਂਜੀ। ਇਹਦੇ ਮਗਰ ਬੱਚਾ ਹੈ, ਬੱਚਾ ਭਾਜੀ ਇਹਦਾ ਗਿਆ ਵੇਖੋ ਮਰ।
ਅੱਛਾ, ਠੀਕ।
ਹਾਂਜੀ। ਆ ਜਦੋਂ ਪਿਛਲੇ ਘਰੋਂ ਲਈ, ਉਹਦੇ ਕੋਲ ਵੀਡੀਓ ਵੀ ਆਪਣੇ ਕੋਲ ਹੈਗੀ।
ਅੱਛਾ, ਬੱਚਾ ਹੁਣ ਤੁਹਾਡੇ ਕੋਲ ਆਣ ਕੇ।
ਹਾਂਜੀ, ਰਾਤੀ ਮਰ ਗਿਆ ਭਾਜੀ।
ਅੱਛਾ,
ਆਹ ਵੇਖੋ।
ਆ ਪਿਛਲੇ ਘਰ ਬੱਝੀ ਆ ਜਿੱਥੋਂ ਆਈ ਆ।
ਤੇ ਆਹ ਬੱਚਾ ਹੈ, ਮਰ ਗਿਆ ਭਾਜੀ।
ਤੇ ਆਹ ਬੱਚਾ ਜੀ ਜਿਹੜਾ
ਉਹ ਖਾ ਲਓ, ਉਹ ਖਾ ਲਓ।
ਤੇ ਆਹ ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਬੱਚਾ ਜਿਹੜਾ ਹੁਣ ਮਰ ਗਿਆ ਵਾ, ਰਾਤ ਕਹਿੰਦੇ ਕਿ ਮਰ ਗਿਆ ਵਾ। ਚਲੋ ਆ ਜਾਓ, ਲੈ ਆ ਫਿਰ।
2 ਮਿੰਟ ਬਸ। ਆ ਕੱਟੀ ਕੱਟੀ।
ਭਾਜੀ ਫਿਰ ਠੰਡੀ ਬੜੀ।
ਨਹੀਂ, ਮੈਂ ਤੋਂ ਮੈਂ ਰਾਤ ਦਾ ਕੋਲਾ ਮੈਂ ਕਰਦਾ
ਆਹ ਵੇਖੋ ਅਮਰ ਜੀ, ਧਾਰਾਂ ਵਿਖਾ ਦਿਓ।
ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ। ਹਾਂ, ਦੇਖ ਸਕਦੇ ਜੀ।
ਪੋਲੀ ਬੜੀ।
ਠੀਕ ਹੈ ਜੀ।
ਹਾਂਜੀ।
ਪੰਜਾਬ ਵਾਲੀ ਹੈ ਜੀ। ਚਿਹਰਾ ਵਿਖਾਓ ਮਾੜਾ।
ਤੇ ਆ ਜਰਸੀ ਵੀ ਦੇਖ ਸਕਦੇ, ਇੱਧਰ ਦੀ ਜੰਮੀ ਪਲੀ ਜਰਸੀ ਆ ਜਿਹੜੀ ਇਹ। ਦੁੱਧ ਹੁਣ 15-16 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਹੈ ਇਹਦੇ ਕੋਲ।
ਇਸ ਤਰ੍ਹਾਂ ਭਾਵੇਂ ਬਹਿ ਥੱਲੇ ਬਹਿ ਜਾਓ, ਇਸ ਤਰ੍ਹਾਂ ਭਾਵੇਂ ਪਿੱਛੇ ਸਾਈਡ।
ਤੇ ਕਿੰਨੇ ਦੀ ਦੇ ਦਈਏ ਵੀਰ ਜੀ ਹੁਣ ਇਹ?
ਜੇ ਤੇ ਭਾਜੀ ਬੱਚਾ ਹੁੰਦਾ ਫਿਰ ਤੇ ਭਾਜੀ 50,000 ਦੀ, ਹੁਣ ਦੇ ਦਈਏ 45 ਦੀ।
ਕਰਨੀ ਕਾ ਛੋਟ ਛਾਟ ਹੋਰ?
ਜਾਂ ਤੁਹਾਨੂੰ 40,000 ਦੇ ਦਈਏ।
ਅੱਛਾ, 40,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾ ਨਾ।
ਹਜ਼ਾਰ ਛੋਟ ਭਾਜੀ।
ਅੱਛਾ, 1000 ਛੋਟ ਕਰ ਦੋਗੇ।
ਹਾਂਜੀ।
ਠੀਕ ਹੈ ਜੀ।
ਵਿਖਾ ਦਿਓ ਚਿਹਰਾ ਚੁਹਰਾ ਕਰਾ ਭਾਜੀ, ਵੇਖੋ ਪੰਜਾਬ ਦੀ ਆ ਪੂਰੀ।
ਹੁਣ 40 ਚਾਵੇਂ ਹਜ਼ਾਰ ਕਹਿੰਦੇ ਛੱਡ ਦਾਂਗੇ।
ਇਹਦੇ ਵਿੱਚੋਂ ਕੋਈ ਹਜ਼ਾਰ, ਇਹਦੇ ਵਿੱਚੋਂ ਕੋਈ ਹਜ਼ਾਰ ਖੰਡ ਕੱਟਣਾ ਹੀ ਆ ਹੁਣ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਸੂਈ ਸਵਾਈ ਹੈ ਵੀ ਚਲੋ ਬੱਚਾ ਇਹਦਾ ਹੁਣ ਮਰ ਗਿਆ, ਗਰਮੀ ਗਰਮੀ ਕਾਫੀ ਪੈਣ ਦੀ। ਹੁਣ ਇੱਕ ਆਹ ਗਾਂ ਤੁਹਾਨੂੰ ਦਿਖਾਉਣੀ, ਤਾਜੀ ਸੂਈ ਆ ਤੇ ਮਗਰ ਵੱਛੀ ਬੜੀ ਪਿਆਰੀ ਆ ਤੇ ਮਗਰ ਸੋਹਣੀ ਵੱਛੀ ਆ ਗਈ ਆ, ਤਾਜੇ ਨਾੜੂ ਜਿਹੜਾ ਨਾਲ ਆ।
ਹਾਂਜੀ।
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੀ ਦੇਖ ਸਕਦੇ ਜੀ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਵੀਰ ਜੀ?
ਇਹਨੂੰ ਅੱਜ ਭਾਜੀ ਤੀਜਾ ਦਿਨ ਹੈ ਇਹਨੂੰ ਵੀ ਸੂਈ ਨੂੰ।
ਅੱਛਾ, ਤੇ ਇਹਦੇ ਕੋਲ ਤੇ ਜੇ ਬੋਲਾ ਹੀ ਹੋਣਾ ਤੇ।
ਹਾਂਜੀ। ਬੋਲਾ ਹੀ ਹੋਣਾ ਭਾਜੀ 8-9 ਕਿਲੋ ਇਹਦੇ ਕੋਲ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਭਾਜੀ 12-13 ਕਿਲੋ ਦਊਗੀ ਇਹ।
ਤੋਰ ਦੋ ਫਿਰ ਇਹਨਾਂ ਨੂੰ।
ਮਗਰ ਵੱਛੀ ਭਾਜੀ ਵੇਖੋ ਗੱਡੀ ਟੀਕੇ ਦੀ।
ਟੀਕਾ ਕਿਸੇ ਨੇ ਤੇਰਾ ਚੰਗਾ ਭਰਾ ਤਾ ਇਹਨੂੰ ਗਾਂ ਨੂੰ, ਤੇ ਮਗਰ ਵੱਛੀ ਸੋਹਣੀ ਆ ਗਈ ਆ।
ਹਾਲੇ ਭਲ ਭੁਲ ਹੈਗੀ ਭਾਜੀ ਇੱਕ ਪਾਸੇ ਦੇ।
ਵਿਖਾਇਓ ਭਾਈ ਜੀ ਸਾਨੂੰ ਥੋੜਾ ਇੱਧਰ।
ਚਲੋ ਲੈ ਜਾ ਫਿਰ।
ਬਾਕੀ ਇਹ ਇੱਕ ਪਾਸੇ ਕਹਿੰਦੇ ਵੀ ਜੇ ਨਿੱਕੀ ਭਲ ਹੈਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਦੇ ਦਈਏ 40 ਦੀ ਭਾਜੀ।
40 ਦੀ?
ਹਾਂਜੀ।
ਕੀ ਕਰ ਦਈਏ ਮਾਨਤਾਨ?
ਪੰਜ ਹੀ ਛੱਡ ਦਈਏ।
35 ਦੀ? ਚਲੋ ਹੋਰ ਕਰ ਦੋਗੇ ਮੌਕੇ ਤੇ।
3000 ਹੁਣ ਛੱਡ ਦਈਏ।
ਅੱਛਾ, 32,000 ਦੀ ਦੇ ਦੇਣੀ ਹੈ।
ਜੱਸ ਨੂੰ ਭਾਜੀ 30,000 ਦੀ ਦੇਣੀ ਆ ਬਸ।
ਛੋਟ ਹੋਣੀ ਤੇ 100 ਦਾ ਨੋਟ ਜੀ।
ਅੱਛਾ, ਤੇ ਕਿੰਨਾ ਦੁੱਧ ਦੱਸਿਆ ਸੀ ਕਰੀ ਜਾਊਗੀ?
ਬਸ। ਦੁੱਧ ਭਾਜੀ 12-13 ਕਿਲੋ ਚਵਾਊਗੀ।
ਠੀਕ ਹੈ।
ਹੁਣ ਇਹ ਵਕਤ 8 ਹੋ ਜੇ, 9 ਹੋ ਜੇ, ਇਹਦੇ ਕੋਲ ਬੋਲਾ ਇੰਨਾ ਹੀ ਜੀ ਭਾਜੀ।
ਤੇ ਬਾਕੀ ਮਗਰ ਵੱਛੀ ਦੇਖ ਸਕਦੇ, ਸੋਹਣੀ ਵੱਛੀ ਆ ਮਗਰ। ਤੇ ਹੁਣ ਇੱਕ ਗਾਂ ਹੋਰ ਹੈਗੀ, ਉਹ ਵੀ ਦਿਖਾ ਦਈਏ। ਇਹ ਜਿਹੜੀ ਗਾਂ ਜੇ ਬੱਚੇ ਤੋਂ ਬਿਨਾਂ ਹੀ ਆ?
ਬਿਨਾਂ ਬੱਚੇ ਤੋਂ ਭਾਜੀ ਵੇਖੋ।
ਆਹ ਥਣ ਦੇਖ ਸਕਦੇ ਜੀ ਇਹਦੇ। ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਭਾਜੀ ਕੰਡੇ ਵਾਲਾ 4 ਕਿਲੋ ਕੰਡੇ ਵਾਲਾ ਦੁੱਧ ਹੋਊਗਾ ਇਹਦੇ ਕੋਲ।
ਅੱਛਾ, ਤੋਰ ਦੋ ਫਿਰ।
ਹਾਂਜੀ।
ਇਹ ਆ ਵੀ ਚਲੋ ਇਹ ਤੇ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰ ਦੋਗੀ।
ਨਹੀਂ, ਵੱਧ ਵੀ ਜਾਊ ਕਿਲੋ 2 ਕਿਲੋ, ਹਾਲੀ ਰਾਤੀ ਆਈ ਹੈ ਜੀ।
ਹੈਗੀ ਜਰਸੀ ਹੈ, ਚਲੋ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਤੇ ਇਹਦਾ ਮੁੱਲ ਫਿਰ ਵੀਰ ਜੀ?
ਉਹ ਦੇ ਦਈਏ 10 ਦੀ ਭਾਜੀ।
ਹਾਂਜੀ, ਕਰ ਦੋ ਆਪ ਹੀ ਜੱਸ ਨੂੰ, ਕਿੰਨੇ ਦੀ ਕਰਨੀ ਆ?
10 ਦੀ ਦੇ ਦਈਏ। 8 ਦੀ ਦੇ ਦਈਏ।
ਅੱਛਾ, ਇਹ 8 ਦੀ ਦੇਣੀ ਆ।
ਠੀਕ। 8 ਦੀ ਦੇਣੀ ਪੂਰੀ ਜੀ।
ਜੱਸ ਨੂੰ ਭਾਈ 7000 ਦੀ ਦੇਣੀ ਆ ਬਸ, ਉਹ 'ਚ 100 ਰੁਪਏ ਛੱਡਣਾ ਬਸ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।